ਗੱਲ ਇੰਨੀ ਕੀ ਆ, ਕੁੱਲੜ ਪੀਜ਼ਾ ਦੀ ਦੁਕਾਨ 'ਚ ਇਹ ਪਹੁੰਚਿਆ ਪਬਲਿਸਿਟੀ ਸਟੰਟ ਵਾਸਤੇ। ਕੁੱਲੜ ਪੀਜ਼ਾ ਤੇ ਇਹ ਇਹ ਦੋਨੋਂ ਮਤਲਬ ਜਿਹੜੇ ਕੇਸ ਆ ਨਾ, ਇਹ ਦੋਨੋਂ ਹੈ ਇੱਕ ਹੀ ਆ, ਠੀਕ ਹੈ। ਇਹਨਾਂ ਨੇ ਪੰਜਾਬ ਦਾ ਮਾਹੌਲ ਖਰਾਬ ਕੀਤਾ ਹੋਇਆ। ਇਹਨਾਂ ਨੂੰ ਦਿੱਤੇ ਗਏ ਆ ਪੈਸੇ ਤਾਂ ਕਿ ਸਿੱਖ ਕੌਮ ਨੂੰ ਖਰਾਬ ਕੀਤਾ ਜਾਵੇ, ਨਿਹੰਗ ਸਿੰਘ ਬਾਣੇ ਨੂੰ ਖਰਾਬ ਕੀਤਾ ਜਾਵੇ, ਨਿਹੰਗ ਸਿੰਘ ਬਾਣੇ ਦੇ ਵੱਲ ਉਂਗਲ ਚੱਕੀਆਂ ਜਾਣ ਕਿ ਪੰਜਾਹ ਹਜ਼ਾਰ ਰੁਪਏ ਨਿਹੰਗ ਸਿੰਘ ਲੈਂਦੇ। ਮੈਂ ਕਹਿੰਦੀ ਆ, ਮੇਰੇ ਨਾਲ ਵੀ ਅੱਜ ਨਿਹੰਗ ਸਿੰਘ ਖੜੇ ਆ। ਮੈਂ ਇਹਨਾਂ ਨੂੰ ਕਿੰਨੇ ਪੈਸੇ ਦਿੱਤੇ? ਜਿਹਦੇ ਕੋਲ ਪ੍ਰੂਫ ਹੈ, ਆਓ ਸਾਹਮਣੇ। ਸਹਿਜ ਅਰੋੜਾ, ਤੂੰ ਤੇਰੀ ਜਨਾਨੀ ਆ ਨਾ, ਤੂੰ ਕਹਿੰਦਾ ਨਾ ਮੇਰੀ ਵਾਈਫ ਆ, ਮੈਂ ਜੋ ਮਰਜ਼ੀ ਕਰ ਸਕਦਾ। ਕੱਲ ਦੀ ਤੇਰੀ ਵੀਡੀਓ 'ਚ ਮੈਂ ਸੁਣਿਆ, ਠੀਕ ਹੈ। ਮੈਂ ਤੈਨੂੰ ਇੱਕ ਗੱਲ ਦੱਸ, ਤੂੰ ਜੇ ਕਹਿੰਦਾ ਹੈ ਨਾ ਤਾਂ ਫਿਰ ਆਪਣੀ ਆ ਜਿਹੜਾ ਦਾੜਾ ਹੈ ਨਾ, ਇਹਨੂੰ ਹਟਾ ਦੇ। ਅਬ ਕਪੜਾ ਬੰਨਿਆ ਨਾ, ਇਹਨੂੰ ਲਾ ਦੇ, ਕਿਉਂਕਿ ਤੂੰ ਸਿੰਘ ਨਹੀਂ ਆ। ਤੂੰ ਜੇ ਸਿੰਘ ਹੁੰਦਾ ਨਾ ਤੇ ਏਦਾਂ ਆਪਣੀ ਜਨਾਨੀ ਇੰਨੀ ਤੇਰੀ ਬੇਇੱਜ਼ਤੀ ਹੋਈ ਆ, ਫਿਰ ਵੀ ਤੂੰ ਅੱਜ ਵੀ ਤੂੰ ਨੰਗਾ ਹੋ ਹੋ ਕੇ ਵੀਡੀਓ ਪਾਉਣ ਦਿਆ। ਕੱਲ ਤੱਕ ਤਾਂ ਤੂੰ ਸਟੇਟਮੈਂਟ ਦਿੰਦਾ ਸੀ ਮੇਰਾ ਕਾਕਾ, ਮੇਰੀ ਔਰਤ ਨੇ ਮਰ ਜਾਣਾ। ਉਹਦੇ ਲੱਛਣ ਨਹੀਂ ਆ ਮਰਨ ਦੇ। ਤੁਸੀਂ ਲੋਕਾਂ ਨੂੰ ਮਾਰਨ ਵਾਲੇ ਆ। ਤੁਸੀਂ ਮੈਨੂੰ ਐਫ ਆਈ ਆਰ ਅੰਕੁਰ ਨਿਰੂਲਾ ਨਾਲ ਮਿਲ ਕੇ ਦਿੱਤੀ ਆ।
ਸੁਣਿਆ ਜਾ ਰਿਹਾ ਕਿ ਇਸ ਟਾਈਮ ਤੁਹਾਡੇ ਖਿਲਾਫ ਕਾਫੀ ਲੋਕੀ ਖੜੇ ਹੈਗੇ, ਕਿਉਂ?
ਜਿਹੜਾ ਸੱਚ ਬੋਲਦਾ ਹੈ ਨਾ, ਉਹਦੇ ਖਿਲਾਫ ਬਹੁਤ ਲੋਕ ਖੜੇ ਹੁੰਦੇ।
ਸੱਚ ਨੂੰ ਕੱਚ ਚੁੱਭਦਾ।
ਚੁੱਭ ਲੈਣ ਦੋ, ਕੋਈ ਚੱਕਰ ਨਹੀਂ। ਕੀ ਕਰੋਗੇ? ਦੋ ਸੌ ਪਚਾਨਵੇਂ ਦਾ ਪਰਚਾ ਹੀ ਦੋਗੇ ਨਾ।
ਤੁਹਾਡੇ ਤੇ ਤਿੰਨ ਪਰਚੇ ਹੋਏ ਆ, ਕਿਉਂ?
ਮੇਰੇ ਉੱਪਰ ਜਿੰਨੇ ਪਰਚੇ ਹੋਏ ਆ, ਦੋ ਸਾਲ ਹੋ ਗਏ ਆ, ਠੀਕ ਹੈ, ਅਜੇ ਤੱਕ ਉਹਦਾ ਚਲਾਨ ਨਹੀਂ ਆਇਆ। ਮੈਂ ਤਾਂ ਲਾਦੇਨ ਦੀ ਭੈਣ ਸੀਗੀ, ਮੇਰੇ ਪਰਚੇ ਦਾ, ਦਾ ਚਲਾਨ ਆਉਣਾ ਚਾਹੀਦਾ ਸੀ, ਮੇਰਾ ਕੇਸ ਲੱਗਣਾ ਚਾਹੀਦਾ ਸੀ, ਕਿਉਂ ਨਹੀਂ ਹੋਇਆ? ਮੇਰੇ ਖਿਲਾਫ ਕੋਈ ਸਬੂਤ ਨਹੀਂ ਹੈ, ਮੈਂ ਕੋਈ ਗੁਨਾਹ ਨਹੀਂ ਕੀਤਾ।
ਬਿਨਾਂ ਸਬੂਤ ਤੇ ਪਰਚਾ ਕਿੱਦਾਂ ਹੋ ਗਿਆ?
ਪਰਚਾ ਪਤਾ ਕਿੱਦਾਂ ਹੁੰਦਾ ਹੈ? ਜਦੋਂ ਰਮਨਦੀਪ ਵਰਗਾ ਜਿਹੜਾ ਨਿਹੰਗ ਹੈ ਨਾ, ਤਾਂ nihang singh ਤਾਂ ਬਹੁਤ ਵੱਡੀ ਗੱਲ, ਨਿਹੰਗ ਤੇ ਸਿੰਘ ਉਹ ਹੈ ਹੀ ਨਹੀਂ। ਕੁੱਲੜ ਪੀਜ਼ਾ ਵਾਲਿਆਂ ਦੇ ਨਾਲ ਮੇਰਾ ਕੋਈ ਰੌਲਾ ਨਹੀਂ ਸੀਗਾ। ਉਹਨਾਂ ਨੇ ਵੀਡੀਓ ਬਣਾਈ ਬੜੇ ਆਰਾਮ ਨਾਲ। ਸਹਿਜ ਅਰੋੜਾ, ਤੂੰ ਮੈਨੂੰ ਕਹਿੰਦਾ ਉਹ ਤੇਰੀ ਜਨਾਨੀ ਆ, ਅੱਜ ਤੈਨੂੰ ਯਾਦ ਆ ਗਿਆ ਉਹ ਤੇਰੀ ਜਨਾਨੀ ਆ। ਸੱਤਰ ਪ੍ਰਤੀਸ਼ਤ ਆਦਮੀ ਤੀਵੀਂ, ਇਹਦੀ ਮਾਂ ਦਾ ਬਿਆਨ ਆ, ਸੱਤਰ ਪ੍ਰਤੀਸ਼ਤ ਆਦਮੀ ਤੀਵੀਂ ਇਸ ਤਰ੍ਹਾਂ ਦੀ ਹੀ ਵੀਡੀਓ ਬਣਾਉਂਦੇ ਆ ਬੈੱਡਰੂਮ 'ਚ। ਮੈਂ ਕਹਿੰਦੀ ਕਿਹੜੇ ਬਣਾਉਂਦੇ? ਇਹਦੇ ਵਰਗੇ ਕੰਜਰ ਹੀ ਬਣਾਉਂਦੇ ਆ। ਤੁਸੀਂ ਤਾਂ ਬਹੁਤ ਦਿਮਾਗ ਇੱਕ ਮਿੰਟ 'ਚ ਲੈ ਲੈਂਦੇ ਆ ਸਟੈਂਡ ਕਿ ਬਈ ਵਨੀਤ ਕੌਰ ਪਬਲਿਕ ਸਟੰਟ ਲੈਣ ਵਾਸਤੇ ਉਸ ਦਿਨ ਖੜੀ ਸੀਗੀ ਕੁੱਲੜ ਪੀਜ਼ਾ ਦੇ ਅੱਗੇ। ਅੱਜ ਸਹਿਜ ਅਰੋੜਾ ਨੂੰ ਬੜੀ ਤਕਲੀਫ ਹੋਈ। ਸਹਿਜ ਅਰੋੜਾ ਕਹਿੰਦਾ ਰਮਨਦੀਪ ਆ ਗਿਆ, ਤੇ ਤੂੰ ਅੱਜ ਚੌਵੀ ਘੰਟੇ ਚੌਵੀ ਘੰਟੇ ਹੋ ਗਏ, ਤੂੰ ਅਜੇ ਤੱਕ ਪੁਲਿਸ ਰਿਪੋਰਟ ਕਿਉਂ ਨਹੀਂ ਕੀਤੀ? ਕਿਉਂ ਨਹੀਂ ਕੀਤੀ ਪੁਲਿਸ ਰਿਪੋਰਟ? ਤੂੰ ਉਸ ਦਿਨ ਤਾਂ ਮੈਨੂੰ ਬੜੀ ਪੁਲਿਸ ਸੱਦ ਕੇ ਤੂੰ ਬਾਹਰ ਕੱਢਿਆ ਸੀ, ਕਿਉਂਕਿ ਮੈਂ ਕੁੜੀ ਸੀ, ਮੈਂ ਗਰੀਬ ਸੀ, ਇਸ ਕਰਕੇ। ਨਾ ਕਰ ਨੌਟੰਕੀ। ਤੁਸੀਂ ਟਰਾਂਸਪਲਾਂਟ ਕੀਤੇ ਹੋਏ ਆ। ਤੁਹਾਨੂੰ ਜਿਹੜਾ ਬਾਬਾ ਖਿਡਾਉਣ ਦਿਆ ਨਾ, ਬਾਬਾ ਅੰਕੁਰ ਨਿਰੂਲਾ ਹੈ, ਬਚਣੇ ਤੁਸੀਂ ਨਹੀਂ ਆ। ਤੁਸੀਂ ਲੋਕਾਂ ਨੇ ਸਹੁੰ ਖਾਧੀ ਹੋਈ ਆ ਸਿੱਖ ਕੌਮ ਨੂੰ ਖਰਾਬ ਕਰਨ ਵਾਸਤੇ।
ਅਸੀਂ ਤਾਂ ਇਹਨੂੰ ਬਿਲਕੁਲ ਘਟੀਆ ਸਮਝਦੇ ਹਾਂ, ਸਾਡੇ ਪੰਥ ਦਾ ਹੀ ਨਹੀਂ ਹੈ।
ਤੁਸੀਂ ਨੰਗਤਾਪਾ ਘੋਲਦੇ ਨਾ, ਪਤੀ ਪਤਨੀ ਨੂੰ ਨਾ ਨਿੰਦੋ। ਗੱਲ ਇੰਨੀ ਕੀ ਆ, ਪੰਜਾਬ ਵਿੱਚ ਔਰਤਾਂ ਹੈ ਹੀ ਨਹੀਂ, ਉਹ ਔਰਤਾਂ ਨਹੀਂ ਆ। ਸੱਤਰ ਪ੍ਰਤੀਸ਼ਤ ਤਾਂ ਤੁਸੀਂ ਤਾਂ ਔਰਤਾਂ, ਤੁਸੀਂ ਖੜ ਕੇ ਤਮਾਸ਼ਾ ਦੇਖੋ, ਵਨੀਤ ਕੌਰ ਆ ਗਈ।
ਗੱਲ ਪਤਾ ਕੀ ਹੈ, ਜਨਤਾ ਨੂੰ ਸਵਾਦ ਲੈਣ 'ਚ ਬੜਾ ਮਜ਼ਾ ਆਉਂਦਾ। ਅੱਜ ਸਵਾਦ ਲੈਣਗੇ, ਮੈਨੂੰ ਕਹਿਣਗੇ ਪਾਗਲ ਹੈ, ਕਹਿ ਕੇ ਦਿਖਾਓ, ਸਾਹਮਣੇ ਆ ਗਿਆ ਸਾਰਾ ਕੁਝ।
ਉਹਦੇ ਨਾਲ ਮੇਰੀ ਗੱਲ ਹੋਈ ਆ, ਮੈਂ ਕਿਹਾ ਤੂੰ ਪੈਸੇ ਕਿਉਂ ਮੰਗੇ? ਕਹਿੰਦਾ ਮੈਂ ਤਾਂ ਮੰਗੇ ਨਹੀਂ। ਮੈਂ ਕਿਹਾ ਉਹ ਕਿੱਦਾਂ ਬੋਲਿਆ? ਉਹਨੂੰ ਮੈਂ ਇਹ ਵੀ ਗੱਲ ਕਹੀ ਆ ਕਿ ਬੰਦਾ ਬਣ ਕੇ ਜਿੱਥੇ ਵੀ ਹੈਗਾ, ਮੇਰੇ ਕੋਲ ਦੋ ਤਰੀਕ ਨੂੰ ਆ ਜਾ।
ਕਿਹਨੂੰ ਬੇਵਕੂਫ ਬਣਾਉਂਦੇ? ਮੈਨੂੰ ਨਾ ਬਣਾ, ਮੈਂ ਸੱਚ ਬੋਲ ਰਹੀ ਹਾਂ। ਹੁਣ ਬਚ ਤੇਰੇ ਬਸ ਦੋ ਜਨਵਰੀ ਤੱਕ ਆ ਤੇਰਾ ਬਾਣਾ ਲੱਥੂ। ਰਮਨਦੀਪ, ਰਮਨਦੀਪ ਤੂੰ ਉਸ ਦਿਨ ਕਿੱਥੇ ਸੀਗਾ ਜਦੋਂ ਸੱਤਰ ਪ੍ਰਤੀਸ਼ਤ ਆਦਮੀ ਤੀਵੀਂ ਦਾ ਸਵਾਲ ਸੀਗਾ? ਸੱਤਰ ਪ੍ਰਤੀਸ਼ਤ ਆਦਮੀ ਤੀਵੀਂ ਇਸ ਦਾ ਦੀ ਅਸ਼ਲੀਲ ਵੀਡੀਓ ਬਣਾਉਂਦੇ ਆ, ਤੂੰ ਉਸ ਦਿਨ ਕਿਉਂ ਨਹੀਂ ਆਇਆ ਡੀਸੀ ਆਫਿਸ ਦੇ ਬਾਹਰ ਮੇਰੇ ਨਾਲ ਬਹਿਣ ਵਾਸਤੇ? ਤੂੰ ਉਸ ਦਿਨ ਕਿੱਥੇ ਮਰਿਆ ਸੀ ਰਮਨਦੀਪ? ਤੇਰੀ ਔਕਾਤ ਆ ਤਾਂ ਤੂੰ ਆ ਤੇ ਇਸ ਚੀਜ਼ ਦਾ ਜਵਾਬ ਦੇ।
ਨਮਸਕਾਰ, ਮੈਂ ਤਾਰਾ ਚੌਹਾਨ news punjab kranti ਦੇਖ ਰਹੇ ਦਰਸ਼ਕਾਂ ਦਾ ਦਿਲ ਤੋਂ ਸਵਾਗਤ ਕਰਦੀ ਹਾਂ। ਅਸੀਂ ਇੱਕ ਅਹਿਮ ਮੁੱਦਾ ਲੈ ਕੇ ਆਏ ਹਾਂ। ਅਸੀਂ ਵਿਨੀਤ ਕੌਰ ਜੀ ਦੇ ਨਾਲ ਗੱਲਬਾਤ ਕਰਨ ਜਾ ਰਹੇ ਹਾਂ ਇੱਕ ਅਹਿਮ ਮੁੱਦੇ ਤੇ। ਆਓ ਇਹਨਾਂ ਨਾਲ ਅਸੀਂ ਗੱਲਬਾਤ ਕਰੀਏ। ਹਾਂਜੀ ਮੈਡਮ, ਤੁਹਾਡਾ ਸਾਡੇ ਚੈਨਲ 'ਚ ਬਹੁਤ ਬਹੁਤ ਸਵਾਗਤ ਆ ਤੇ ਤੁਸੀਂ ਇੱਕ ਬਹੁਤ ਹੀ ਅਹਿਮ ਮੁੱਦਾ ਸਾਡੀ ਜਨਤਾ ਦੇ ਸਾਹਮਣੇ ਲੈ ਕੇ ਆਏ ਹੋ ਤੇ ਤੁਸੀਂ ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ?
ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੋ ਤੁਸੀਂ ਮੈਨੂੰ ਮੌਕਾ ਦਿੱਤਾ, ਕਿਉਂਕਿ ਮੈਨੂੰ ਸੱਚਾਈ ਨੂੰ ਮੈਨੂੰ ਮੌਕਾ ਦੇਣ ਵਾਲੇ ਬਹੁਤ ਘੱਟ ਆ, ਤੇ ਮੈਂ ਤੁਹਾਡਾ ਔਰ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸ਼ੁਕਰ ਕਰਦੀ ਹਾਂ ਜੋ ਤੁਸੀਂ ਮੈਨੂੰ ਇਹ ਮੌਕਾ ਦਿੱਤਾ।
ਤੇ ਸੁਣਿਆ ਜਾ ਰਿਹਾ ਕਿ ਇਸ ਟਾਈਮ ਤੁਹਾਡੇ ਖਿਲਾਫ ਕਾਫੀ ਲੋਕੀ ਖੜੇ ਹੈਗੇ, ਕਿਉਂ?
ਜਿਹੜਾ ਸੱਚ ਬੋਲਦਾ ਹੈ ਨਾ, ਉਹਦੇ ਖਿਲਾਫ ਬਹੁਤ ਲੋਕ ਖੜੇ ਹੁੰਦੇ।
ਸੱਚ ਨੂੰ ਕੱਚ ਚੁੱਭਦਾ।
ਚੁੱਭ ਲੈਣ ਦੋ, ਕੋਈ ਚੱਕਰ ਨਹੀਂ। ਕੀ ਕਰੋਗੇ? ਦੋ ਸੌ ਪਚਾਨਵੇਂ ਦਾ ਪਰਚਾ ਹੀ ਦਓਗੇ ਨਾ, ਹੈ ਨਾ ਸਿੱਧੂ ਮੂਸੇਵਾਲਾ, ਠੀਕ ਹੈ ਨਾ? ਜਿਹੜੇ ਮੈਨੂੰ ਕਹਿੰਦੇ ਨਾ ਤੂੰ ਉਹਦੀ ਫੈਨ ਆ, ਬਿਲਕੁਲ ਸਹੀ ਕਹਿੰਦੇ, ਉਹ ਸਹੀ ਗਾ ਕੇ ਗਿਆ। ਇੱਥੇ ਗਾਣਾ ਨਹੀਂ ਚਾਹੁੰਦੀ, ਸਹੀ ਕਹਿ ਕੇ ਗਿਆ। ਜਿਹੜਾ ਸੱਚ ਬੋਲਦਾ ਮੈਮ, ਉਹ ਇੱਦਾਂ ਹੀ ਹੁੰਦਾ, ਮੇਰੇ ਵਰਗਾ ਹੀ ਹੁੰਦਾ।
ਤੇ ਮੈਡਮ, ਸੁਣਨ ਵਿੱਚ ਆ ਰਿਹਾ ਕਿ ਤੁਹਾਡੇ ਤੇ ਤਿੰਨ ਪਰਚੇ ਹੋਏ ਆ, ਕਿਉਂ?
ਮੇਰੇ ਉੱਪਰ ਜਿੰਨੇ ਪਰਚੇ ਹੋਏ ਆ, ਦੋ ਸਾਲ ਹੋ ਗਏ ਆ, ਠੀਕ ਹੈ, ਅਜੇ ਤੱਕ ਉਹਦਾ ਚਲਾਨ ਨਹੀਂ ਆਇਆ। ਮੈਂ ਤਾਂ ਲਾਦੇਨ ਦੀ ਭੈਣ ਸੀਗੀ, ਮੇਰੇ ਪਰਚੇ ਦਾ ਦਾ ਚਲਾਨ ਆਉਣਾ ਚਾਹੀਦਾ ਸੀ, ਮੇਰਾ ਕੇਸ ਲੱਗਣਾ ਚਾਹੀਦਾ ਸੀ, ਕਿਉਂ ਨਹੀਂ ਹੋਇਆ? ਪਤਾ ਕਿਉਂ ਨਹੀਂ ਹੋਇਆ? ਕਿਉਂਕਿ ਮੇਰੇ ਖਿਲਾਫ ਕੋਈ ਸਬੂਤ ਨਹੀਂ ਹੈ, ਮੈਂ ਕੋਈ ਗੁਨਾਹ ਨਹੀਂ ਕੀਤਾ।
ਬਿਨਾਂ ਸਬੂਤ ਤੇ ਪਰਚਾ ਕਿੱਦਾਂ ਹੋ ਗਿਆ?
ਪਰਚਾ ਪਤਾ ਕਿੱਦਾਂ ਹੁੰਦਾ ਹੈ? ਜਦੋਂ ਰਮਨਦੀਪ ਵਰਗਾ ਜਿਹੜਾ nihang ਹੈ ਨਾ, ਤਾਂ nihang singh ਤਾਂ ਬਹੁਤ ਵੱਡੀ ਗੱਲ, nihang ਤੇ singh ਉਹ ਹੈ ਹੀ ਨਹੀਂ, ਠੀਕ ਹੈ। ਉਹ ਤਾਂ ਇੱਕ ਨੰਬਰ ਦਾ ਜੋ ਹੈਗਾ ਹੈ, ਉਹ ਬਾਣੇ ਬਾਣੇ ਨੂੰ ਦਾਗ ਲਾਉਣ ਵਾਲਾ ਮੈਂ ਕਹੂੰਗੀ। ਆ ਹੁਣ ਕੁੱਲੜ ਪੀਜ਼ਾ ਦੇ ਗੱਲ ਇੰਨੀ ਕੀ ਆ, ਕੁੱਲੜ ਪੀਜ਼ਾ ਦੀ ਦੁਕਾਨ 'ਚ ਇਹ ਪਹੁੰਚਿਆ ਪਬਲਿਸਿਟੀ ਸਟੰਟ ਵਾਸਤੇ। ਕੁੱਲੜ ਪੀਜ਼ਾ ਤੇ ਇਹ ਇਹ ਦੋਨੋਂ ਮਤਲਬ ਜਿਹੜੇ ਕੇਸ ਆ ਨਾ, ਇਹ ਦੋਨੋਂ ਹੈ ਇੱਕ ਹੀ ਆ, ਠੀਕ ਹੈ। ਇਹਨਾਂ ਨੇ ਪੰਜਾਬ ਦਾ ਮਾਹੌਲ ਖਰਾਬ ਕੀਤਾ ਹੋਇਆ, ਇਹਨਾਂ ਨੂੰ ਦਿੱਤੇ ਗਏ ਆ ਪੈਸੇ ਤਾਂ ਕਿ ਸਿੱਖ ਕੌਮ ਨੂੰ ਖਰਾਬ ਕੀਤਾ ਜਾਵੇ, nihang singh ਬਾਣੇ ਨੂੰ ਖਰਾਬ ਕੀਤਾ ਜਾਵੇ, nihang singh ਬਾਣੇ ਦੇ ਵੱਲ ਉਂਗਲ ਚੱਕੀਆਂ ਜਾਣ ਕਿ ਪੰਜਾਹ ਹਜ਼ਾਰ ਰੁਪਏ nihang singh ਲੈਂਦੇ। ਮੈਂ ਕਹਿੰਦੀ ਆ ਮੇਰੇ ਨਾਲ ਵੀ ਅੱਜ nihang singh ਖੜੇ ਆ, ਮੈਂ ਇਹਨਾਂ ਨੂੰ ਕਿੰਨੇ ਪੈਸੇ ਦਿੱਤੇ, ਜਿਹਦੇ ਕੋਲ ਪ੍ਰੂਫ ਹੈ ਆਓ ਸਾਹਮਣੇ।
ਕਿਹਾ ਜਾ ਰਿਹਾ ਕਿ ਜਿਹੜਾ ਕੁੱਲੜ ਪੀਜ਼ੇ ਵਾਲੇ ਦੀ ਵੀਡੀਓ ਵਾਇਰਲ ਹੋਈ ਸੀ, ਤੁਸੀਂ ਇਹਦੇ ਅਗੇਂਸਟ ਗਏ ਸੀ। ਇਸ ਤਰ੍ਹਾਂ ਦੀ ਵੀਡੀਓ ਵਾਇਰਲ ਨਹੀਂ, ਸਰੇਆਮ ਹੋਣੀ ਚਾਹੀਦੀ ਆ।
ਪਹਿਲੀ ਗੱਲ ਹੈ, ਕੁੱਲੜ ਪੀਜ਼ਾ ਵਾਲਿਆਂ ਦੇ ਨਾਲ ਮੇਰਾ ਕੋਈ ਰੌਲਾ ਨਹੀਂ ਸੀਗਾ। ਉਹਨਾਂ ਨੇ ਵੀਡੀਓ ਬਣਾਈ ਬੜੇ ਆਰਾਮ ਨਾਲ। ਸਹਿਜ ਅਰੋੜਾ, ਤੂੰ ਮੈਨੂੰ ਕਹਿੰਦਾ ਉਹ ਤੇਰੀ ਜਨਾਨੀ ਆ, ਅੱਜ ਤੈਨੂੰ ਯਾਦ ਆ ਗਿਆ ਉਹ ਤੇਰੀ ਜਨਾਨੀ ਆ, ਠੀਕ ਹੈ, ਜਨਾਨੀ ਹੈਗੀ ਆ ਤੇ ਤੂੰ ਕਹਿੰਦਾ ਮੈਂ ਇਦਾਂ ਦੀ ਵੀਡੀਓ ਬਣਾ ਸਕਦਾ, ਠੀਕ ਹੈ ਨਾ। ਸੱਤਰ ਪ੍ਰਤੀਸ਼ਤ ਆਦਮੀ ਤੀਵੀਂ, ਇਹਦੀ ਮਾਂ ਦਾ ਬਿਆਨ ਆ, ਸੱਤਰ ਪ੍ਰਤੀਸ਼ਤ ਆਦਮੀ ਤੀਵੀਂ ਇਸ ਤਰ੍ਹਾਂ ਦੀ ਹੀ ਵੀਡੀਓ ਬਣਾਉਂਦੇ ਆ ਬੈੱਡਰੂਮ 'ਚ। ਮੈਂ ਕਹਿੰਦੀ ਕਿਹੜੇ ਬਣਾਉਂਦੇ? ਇਹਦੇ ਵਰਗੇ ਕੰਜਰ ਹੀ ਬਣਾਉਂਦੇ ਆ, ਠੀਕ ਹੈ ਨਾ। ਤੁਸੀਂ ਨੰਗਟੇ ਬੰਦੇ ਆ ਤੇ ਇਹਦਾ ਜ਼ਰੂਰੀ ਨਹੀਂ ਆ ਕਿ ਹਰ ਕੋਈ ਆ। ਮੈਂ ਇਸ ਚੀਜ਼ਾਂ ਦਾ ਵਿਰੋਧ ਕੀਤਾ ਸੀਗਾ, ਸੱਤਰ ਪਰਸੈਂਟ ਆਦਮੀ ਤੀਵੀਂ ਨੂੰ ਨਿੰਦਿਆ ਸੀ।
ਤੁਸੀਂ ਵਿਰੋਧ ਵਿੱਚ ਕਿਹੜਾ ਸਟੇਟਮੈਂਟ ਬੋਲੇ ਸੀ?
ਕਿਹੜਾ ਸਟੇਟਮੈਂਟ ਬੋਲਿਆ ਸੀ? ਮੈਂ ਕੁਝ ਨਹੀਂ ਬੋਲਿਆ ਸੀ। ਬੋਲਣ ਵਾਲੀ ਹਰ ਸਟੰਟ, ਭਾਵੇਂ ਉਹ ਬਾਬਾ ਅੰਕੁਰ ਹੋਵੇ, ਭਾਵੇਂ ਉਹ ਰਮਨਦੀਪ ਹੋਵੇ, ਭਾਵੇਂ ਉਹ ਸਹਿਜ ਅਰੋੜਾ ਹੋਣ, ਬੋਲਦੇ ਇਹ ਆ। ਮੈਂ ਤਾਂ ਦੱਸਦੀ ਆ ਲੋਕਾਂ ਨੂੰ ਸੱਚ। ਕਿਉਂ ਨਹੀਂ ਤੁਹਾਡੇ ਖੁੱਲਦੀਆਂ ਅੱਖਾਂ? ਤੁਸੀਂ ਤਾਂ ਬਹੁਤ ਦਿਮਾਗ ਇੱਕ ਮਿੰਟ ਚ ਲੈ ਲੈਂਦੇ ਆ ਸਟੈਂਡ ਕਿ ਬਈ ਵਨੀਤ ਕੌਰ ਪਬਲਿਕ ਸਟੰਟ ਲੈਣ ਵਾਸਤੇ ਉਸ ਦਿਨ ਖੜੀ ਸੀਗੀ ਕੁੱਲੜ ਪੀਜ਼ਾ ਦੇ ਅੱਗੇ। ਅੱਜ ਸਹਿਜ ਅਰੋੜਾ ਨੂੰ ਬੜੀ ਤਕਲੀਫ ਹੋਈ। ਸਹਿਜ ਅਰੋੜਾ ਕਹਿੰਦਾ ਰਮਨਦੀਪ ਆ ਗਿਆ ਤੇ ਤੂੰ ਅੱਜ ਚੌਵੀ ਘੰਟੇ ਚੌਵੀ ਘੰਟੇ ਹੋ ਗਏ, ਤੂੰ ਅਜੇ ਤੱਕ ਪੁਲਿਸ ਰਿਪੋਰਟ ਕਿਉਂ ਨਹੀਂ ਕੀਤੀ? ਕਿਉਂ ਨਹੀਂ ਕੀਤੀ ਪੁਲਿਸ ਰਿਪੋਰਟ? ਤੂੰ ਉਸ ਦਿਨ ਤਾਂ ਮੈਨੂੰ ਬੜੀ ਪੁਲਿਸ ਸੱਦ ਕੇ ਤੂੰ ਬਾਹਰ ਕੱਢਿਆ ਸੀ, ਕਿਉਂਕਿ ਮੈਂ ਕੁੜੀ ਸੀ, ਮੈਂ ਗਰੀਬ ਸੀ, ਇਸ ਕਰਕੇ। ਨਾ ਕਰ ਨੋਟੰਕੀ। ਤੁਸੀਂ ਟਰਾਂਸਪਲਾਂਟ ਕੀਤੇ ਹੋਏ ਆ, ਤੁਹਾਨੂੰ ਜਿਹੜਾ ਬਾਬਾ ਖਿਡਾਉਣ ਦਿਆ ਨਾ, ਬਾਬਾ ਅੰਕੁਰ ਨਿਰੂਲਾ ਹੈ, ਬਚਣੇ ਤੁਸੀਂ ਨਹੀਂ ਆ। ਤੁਸੀਂ ਲੋਕਾਂ ਨੇ ਸਹੁੰ ਖਾਧੀ ਹੋਈ ਆ ਸਿੱਖ ਕੌਮ ਨੂੰ ਖਰਾਬ ਕਰਨ ਵਾਸਤੇ, ਠੀਕ ਹੈ ਨਾ। ਰਮਨਦੀਪ ਤੂੰ ਜਾਲੀ nihang ਆ, ਇਹ ਸਾਰਿਆਂ ਨੂੰ ਪਤਾ। ਦੀਪ ਸਿੰਘ ਖਾਲਸਾ ਅਗਲਾ ਨੰਬਰ ਤੇਰਾ ਹੈ। ਰਮਨਦੀਪ ਦਾ ਬਾਣਾ ਦੋ ਜਨਵਰੀ ਤੱਕ ਉਤਰੂਗਾ, ਇਹਦੀ ਗਾਰੰਟੀ ਮੈਂ ਲੈਂਦੀ ਵਨੀਤ ਕੌਰ, ਠੀਕ ਹੈ।
ਹੁਣ ਰਮਨਦੀਪ ਸਿੰਘ ਜਿਹੜੇ nihang ਹੈਗੇ ਆ, ਉਹ ਕੁੱਲੜ ਪੀਜ਼ਾ ਦੇ ਸ਼ਾਪ ਦੇ ਅੱਗੇ ਧਰਨਾ ਲਗਾ ਰਹੇ ਆ ਕਿ ਅਸੀਂ ਇਹਨਾਂ ਦੀ ਸ਼ਾਪ ਨੂੰ ਬੰਦ ਕਰਾਵਾਂ, ਕਿਉਂਕਿ ਹਾਲ ਦੇ ਵਿੱਚ ਇੱਕ ਬਹੁਤ ਹੀ ਇਸ ਤਰ੍ਹਾਂ ਦੀ ਵੀਡੀਓ ਵਾਇਰਲ ਹੋਈ ਹੈ ਜਿਹੜੀ ਸਾਰੀ ਦੁਨੀਆ ਨੂੰ ਗਾਲ ਕੱਢ ਰਹੇ ਆ। ਤੁਸੀਂ ਇਹਦੇ ਬਾਰੇ ਕੀ ਕਹੋਗੇ?
ਪਹਿਲੀ ਗੱਲ ਹੈ ਰਮਨਦੀਪ, ਤੂੰ ਉਸ ਦਿਨ ਕਿੱਥੇ ਸੀਗਾ ਜਦੋਂ ਸੱਤਰ ਪ੍ਰਤੀਸ਼ਤ ਆਦਮੀ ਤੀਵੀਂ ਦਾ ਸਵਾਲ ਸੀਗਾ? ਸੱਤਰ ਪ੍ਰਤੀਸ਼ਤ ਆਦਮੀ ਤੀਵੀਂ ਇਸ ਦਾ ਦੀ ਅਸ਼ਲੀਲ ਵੀਡੀਓ ਬਣਾਉਂਦੇ ਆ, ਤੂੰ ਉਸ ਦਿਨ ਕਿਉਂ ਨਹੀਂ ਆਇਆ ਡੀਸੀ ਆਫਿਸ ਦੇ ਬਾਹਰ ਮੇਰੇ ਨਾਲ ਬਹਿਣ ਵਾਸਤੇ? ਅੱਜ ਤੈਨੂੰ ਪੂਰੀ ਦੁਨੀਆ ਦੇ ਵਿੱਚ, ਪੂਰੀ ਦੁਨੀਆ ਨੂੰ ਲੈ ਕੇ, ਪੂਰੇ ਹਰ ਧਰਮਾਂ ਨੂੰ ਲੈ ਕੇ ਤੂੰ ਲੜਾਉਣਾ ਚਾਹੁੰਦੇ ਆ। ਤੂੰ ਪੰਜਾਬ ਦੇ ਵਿੱਚ, ਤੂੰ ਉਸ ਦਿਨ ਕਿੱਥੇ ਮਰਿਆ ਸੀ ਰਮਨਦੀਪ? ਤੇਰੀ ਔਕਾਤ ਆ ਤਾਂ ਤੂੰ ਆ ਤੇ ਇਸ ਚੀਜ਼ ਦਾ ਜਵਾਬ ਦੇ। ਡੀਸੀ ਆਫਿਸ ਦੇ ਸਾਹਮਣੇ ਸੱਤਰ ਪ੍ਰਤੀਸ਼ਤ ਆਦਮੀ ਤੀਵੀਂ ਦਾ ਸਵਾਲ ਸੀਗਾ ਕਿ ਸਹਿਜ ਅਰੋੜਾ ਦੀ ਮਾਂ ਦਾ ਬਿਆਨ ਆ ਕਿ ਸੱਤਰ ਪ੍ਰਤੀਸ਼ਤ ਆਦਮੀ ਤੀਵੀਂ ਇਦਾਂ ਹੀ ਬੈੱਡਰੂਮ 'ਚ ਵੀਡੀਓ ਬਣਾਉਂਦੇ, ਜਿਸ ਤਰ੍ਹਾਂ ਤੁਸੀਂ ਨੰਗਟਾਪਾ ਘੋਲਦੇ ਨਾ, ਪਤੀ ਪਤਨੀ ਨੂੰ ਨਾ ਨਿੰਦੋ। ਗੱਲ ਇੰਨੀ ਕੀ ਆ, ਪੰਜਾਬ ਵਿੱਚ ਔਰਤਾਂ ਹੈ ਹੀ ਨਹੀਂ, ਉਹ ਔਰਤਾਂ ਨਹੀਂ ਆ ਸੱਤਰ ਪ੍ਰਤੀਸ਼ਤ ਤਾਂ ਤੁਸੀਂ ਤਾਂ ਔਰਤਾਂ, ਤੁਸੀਂ ਖੜ ਕੇ ਤਮਾਸ਼ਾ ਦੇਖੋ, ਵਨੀਤ ਕੌਰ ਆ ਗਈ, ਤੁਸੀਂ ਤਮਾਸ਼ਾ ਦੇਖੋ। ਮੈਂ ਤੁਹਾਨੂੰ ਇੰਨਾ ਕਹਿਣ ਦਈ ਆ, ਰਮਨਦੀਪ ਦਾ ਬਾਣਾ ਹੁਣ ਨਹੀਂ ਹੁਣ ਜ਼ਿਆਦਾ ਦਿਨ ਉਹਦੇ ਬੋਡੀ 'ਚ ਨਹੀਂ ਰਹਿਣਾ, ਠੀਕ ਹੈ ਨਾ। ਤੂੰ nihang singh ਬਾਣੇ ਨੂੰ ਉਂਗਲ ਕੀਤਾ ਹੈ। ਔਰ ਸਹਿਜ ਅਰੋੜਾ, ਤੂੰ ਤੇਰੀ ਜਨਾਨੀ ਆ ਨਾ, ਤੂੰ ਕਹਿੰਦਾ ਨਾ ਮੇਰੀ ਵਾਈਫ ਆ, ਮੈਂ ਜੋ ਮਰਜ਼ੀ ਕਰ ਸਕਦਾ। ਕੱਲ ਦੀ ਤੇਰੀ ਵੀਡੀਓ 'ਚ ਮੈਂ ਸੁਣਿਆ, ਠੀਕ ਹੈ। ਮੈਂ ਤੈਨੂੰ ਇੱਕ ਗੱਲ ਦੱਸ, ਤੂੰ ਜੇ ਕਹਿੰਦਾ ਹੈ ਨਾ ਤਾਂ ਫਿਰ ਆਪਣੀ ਆ ਜਿਹੜਾ ਦਾੜਾ ਹੈ ਨਾ, ਇਹਨੂੰ ਹਟਾ ਦੇ। ਅਬ ਕਪੜਾ ਬੰਨਿਆ ਨਾ, ਇਹਨੂੰ ਲਾ ਦੇ, ਕਿਉਂਕਿ ਤੂੰ singh ਨਹੀਂ ਆ। ਤੂੰ ਜੇ singh ਹੁੰਦਾ ਨਾ ਤੇ ਏਦਾਂ ਆਪਣੀ ਜਨਾਨੀ ਇੰਨੀ ਤੇਰੀ ਬੇਇੱਜ਼ਤੀ ਹੋਈ ਆ, ਫਿਰ ਵੀ ਤੂੰ ਅੱਜ ਵੀ ਤੂੰ ਨੰਗਾ ਹੋ ਹੋ ਕੇ ਵੀਡੀਓ ਪਾਉਣ ਦਿਆ। ਤੂੰ ਸ਼ਰਮ ਕਰਕੇ ਡੁੱਬ ਜਾ, ਸ਼ਰਮ ਕਰਕੇ। ਤੂੰ ਸੱਚੀ ਕੱਲ ਤੱਕ ਤਾਂ ਤੂੰ ਸਟੇਟਮੈਂਟ ਦਿੰਦਾ ਸੀ ਮੇਰਾ ਕਾਕਾ, ਮੇਰੀ ਔਰਤ ਨੇ ਮਰ ਜਾਣਾ, ਉਹਦੇ ਲੱਛਣ ਨਹੀਂ ਆ ਮਰਨ ਦੇ। ਤੁਸੀਂ ਲੋਕਾਂ ਨੂੰ ਮਾਰਨ ਵਾਲੇ ਆ। ਤੁਸੀਂ ਮੈਨੂੰ F I R F I R Ankur Narula ਨਾਲ ਮਿਲ ਕੇ ਦਿੱਤੀ ਆ। ਬਚ ਸਕੋ ਤਾਂ ਬਚ ਜਾਓ। ਤੇਰੇ ਮੈਂ ਦੋਨਾਂ ਨੂੰ ਮੈਂ ਵਾਰਨਿੰਗ ਦੇਣ ਡਈ ਆ, ਦੋਨੋਂ ਵਾਰਨਿੰਗ ਆ। ਇੱਥੇ ਹੈਗੇ ਆ ਜਥੇਬੰਦੀਆਂ, ਉਹਨਾਂ ਨੂੰ ਆਥੋਰਾਈਜ਼ਡ ਆ, ਠੀਕ ਹੈ। ਮੈਂ ਆਈ ਆ ਪ੍ਰਗਟ ਸਿੰਘ ਬਾਬਾ ਬਾਬਾ ਜੀ ਕੋਲ, ਇਹਨਾਂ ਨੂੰ ਆਥੋਰਾਈਜੇਸ਼ਨ ਦਿੱਤੀ ਹੋਈ ਆ। ਤੇਰਾ ਬਾਣਾ ਲੱਥਣਾ ਹੀ ਆ, ਕੋਈ ਨਹੀਂ ਰੋਕ ਸਕਦਾ। ਸਹਿਜ ਅਰੋੜਾ, ਤੇਰਾ ਦਾੜਾ ਔਰ ਤੇਰਾ ਜਿਹੜਾ ਤੂੰ ਬੰਦਿਆ ਹੈ ਨਾ, ਇਹਦੀ ਲੋੜ ਨਹੀਂ। ਤੂੰ singh ਔਰ ਕੌਰ, ਤੇਰੀ ਜਨਾਨੀ ਕੋਈ ਕੌਰ ਨਹੀਂ ਆ, ਕੋਈ ਸਿੰਘਣੀ ਨਹੀਂ ਆ। ਜੇ ਉਹ ਕੌਰ ਹੁੰਦੀ ਨਾ, ਪਹਿਲਾਂ ਤਾਂ ਆਪਣਾ ਸਰੀਰ ਢੱਕਦੀ। ਜੇ ਔਰਤ ਨੂੰ ਆਪਣਾ ਆਪਣਾ ਕਲਚਰ ਹੀ ਨਹੀਂ ਪਤਾ ਨਾ, ਉਹਨੂੰ ਲੋੜ ਨਹੀਂ ਆ। ਤੂੰ ਕਿੱਥੋਂ ਕੌਰ, ਕਿੱਥੋਂ ਕੌਰ ਤੇ singh ਆ? ਤੁਹਾਨੂੰ ਹੁਣ ਲੋੜ ਨਹੀਂ ਆ, ਹੁਣ ਤੁਹਾਡੇ ਜ਼ਿਆਦਾ ਦਿਨ ਨਹੀਂ ਆ। ਉਲਟੇ ਗਿਣ ਗਿਣੋ, ਗਿਣੋ ਉਲਟੇ ਦਿਨ।
ਆਏ ਦਿਨ ਉਹਨਾਂ ਦੀ ਵੀਡੀਓ ਪਈ ਰਹਿੰਦੀ ਆ ਇੰਟਰਨੈਟ ਤੇ, ਲੋਕੀ ਬਹੁਤ ਹੀ ਲਾਈਕ ਕਮੈਂਟ ਕਰਦੇ ਆ। ਕਿਤੇ ਨਾ ਕਿਤੇ ਜਨਤਾ ਦੀ ਵੀ ਗਲਤੀ ਨਹੀਂ ਹੈਗੀ?
ਬਿਲਕੁਲ ਹੈਗੀ ਆ। ਗੱਲ ਪਤਾ ਕੀ ਹੈ, ਜਨਤਾ ਨੂੰ ਸਵਾਦ ਲੈਣ 'ਚ ਬੜਾ ਮਜ਼ਾ ਆਉਂਦਾ। ਅੱਜ ਸਵਾਦ ਲੈਣਗੇ, ਮੈਨੂੰ ਕਹਿਣਗੇ ਪਾਗਲ ਹੈ, ਕਹਿ ਕੇ ਦਿਖਾਓ। ਸਾਹਮਣੇ ਆ ਗਿਆ ਸਾਰਾ ਕੁਝ। ਮੈਨੂੰ ਕੋਈ ਇੱਛ ਨਹੀਂ, ਮੈਨੂੰ ਤੁਹਾਡੀਆਂ ਹਰਕਤਾਂ ਦੇ ਨਾਲ ਹੁਣ ਕੋਈ ਫਰਕ ਨਹੀਂ ਪੈਂਦਾ। ਕੀ ਕਰੋਗੇ? ਦੋ ਸੌ ਪਚਾਨਵੇਂ ਦੋਗੇ ਮੈਨੂੰ? ਅਰੇ ਕਹਿੰਦੇ ਆ ਜਦੋਂ ਦੁੱਖ ਦੇਈ ਜਾਓਗੇ ਨਾ, ਉਹਨੂੰ ਡਰ ਖਤਮ ਹੋ ਜਾਂਦਾ। ਮੈਨੂੰ ਡਰ ਖਤਮ ਹੋ ਗਿਆ।
ਤੇ ਤੁਸੀਂ ਪੰਜਾਬ ਦੀ ਜਨਤਾ ਨੂੰ ਕੀ ਮੈਸੇਜ ਦੋਗੇ?
ਪੰਜਾਬ ਦੀ ਜਨਤਾ ਨੂੰ ਮੈਂ ਇਹ ਮੈਸੇਜ ਦਊਂਗੀ, ਸਿੱਖ ਕੌਮ ਨੂੰ ਖਰਾਬ ਕਰਨ ਦੀ ਲੋੜ ਨਹੀਂ ਆ। ਪਹਿਲਾਂ ਵੀ ਤੁਸੀਂ ਲੋਕਾਂ ਨੇ ਮੇਰੇ ਉੱਪਰ ਨਾਜਾਇਜ਼ ਪਰਚਾ ਦਿੱਤਾ। ਮੈਂ ਅੱਜ ਤੱਕ ਕਦੇ ਵੀ, ਇੱਥੇ ਸਾਰੇ ਬੈਠੇ ਹੋਏ ਆ, ਮੈਂ ਅੱਜ ਤੱਕ ਕਦੇ ਸਿੱਖ ਕੌਮ ਨੂੰ ਮਾੜਾ ਨਹੀਂ ਕਿਹਾ, ਮੈਂ ਕ੍ਰਿਸਚੀਅਨ ਕੌਮ ਨੂੰ ਨਹੀਂ ਮਾੜਾ ਕਿਹਾ। ਮੈਂ ਅਗਰ ਮੈਂ ਮੇਰਾ ਇੱਕ ਇੰਟਰਵਿਊ ਲਿਆ ਜਿਹਦੇ ਵਿੱਚ ਮੈਂ ਕਿਹਾ ਮੈਂ ਵਨੀਤ ਕੌਰ ਆ, ਮੈਂ ਸਿੱਖ ਫੈਮਿਲੀ ਤੋਂ ਨਹੀਂ ਆ, ਕਿੱਥੇ ਮੈਂ ਕਿਹਾ ਹੈ? ਕਿੱਥੇ? ਮੈਂ ਹਰ ਜਗ੍ਹਾ ਹਰ ਗੱਲ ਇਹੀ ਗਈ, ਮੈਂ ਵਨੀਤ ਕੌਰ ਆ, ਸਿੱਖ ਫੈਮਿਲੀ ਤੋਂ ਆ। ਹਾਂ, ਮੈਂ ਬਾਈਬਲ ਨੂੰ ਫੋਲੋ ਕਰਦੀ ਆ, ਮੈਂ ਪੜ੍ਹਦੀ ਆ। ਮੈਂ ਪੁੱਛਦੀ ਆ ਕਿਹੜਾ ਦੇਸ਼ ਦਾ ਕਾਨੂੰਨ ਆ ਜੇ ਸਹਿਜ ਅਰੋੜਾ ਕਰਵਾ ਚੌਥ ਰੱਖ ਸਕਦਾ ਨਾ, ਫੈਂਟਾ ਰੱਖ ਸਕਦਾ, ਫੈਂਟਾ ਕਰਾ ਸਕਦਾ, ਤਾਂ ਮੈਂ ਵੀ ਮੈਂ ਵੀ ਸਭ ਕੁਝ ਪੜ੍ਹ ਸਕਦੀ ਹਾਂ।
ਮੈਂ ਮੈਮ, ਤੁਸੀਂ ਬਾਈਬਲ ਪੜ੍ਹਦੇ ਹੋ ਸਿੱਖ ਧਰਮ ਦਾ ਹੋ ਕੇ, ਪਰ ਸੁਣਿਆ ਜਾ ਰਿਹਾ ਕਿ ਤੁਹਾਨੂੰ ਗੁਰਦੁਆਰੇ ਵਿੱਚ ਰੋਕਿਆ ਜਾ ਰਿਹਾ ਕਿ ਤੁਸੀਂ ਬਾਈਬਲ ਪੜ੍ਹਦੇ ਹੋ, ਗੁਰਦੁਆਰੇ ਦੇ ਵਿੱਚ ਨਹੀਂ ਆ ਸਕਦੇ। ਇਹ ਸੱਚ ਆ?
ਇਸ ਇਸੇ ਚੀਜ਼ ਦਾ ਤਾਂ ਮੈਂ ਵਿਰੋਧ ਕੀਤਾ ਹੈ, ਇਸੇ ਚੀਜ਼ ਦਾ ਤਾਂ ਮੈਂ ਵਿਰੋਧ ਕੀਤਾ। ਇਹੀ ਤਾਂ ਬਾਬ ਆ ਜਿਹੜਾ ਰਮਨਦੀਪ ਮੰਗੂ ਮਾਟਿਆ, ਉਹਨੂੰ ਇਹੀ ਤਾਂ ਦੱਸਣਾ ਹੈ, ਤੇਰੇ ਬਗਲ 'ਚ ਕੌਣ ਖੜਾ? ਤੂੰ ਪ੍ਰਗਟ ਸਿੰਘ ਬਾਬਾ ਜੀ ਨੂੰ ਲੈ ਕੇ, ਹੋਰ ਵੀ ਬਾਬਾ ਜੀ ਨਿਹੰਗ ਸਿੰਘਾਂ ਨੂੰ ਲੈ ਕੇ ਤੂੰ ਮੇਰੇ ਉੱਪਰ ਕਿੱਦਾਂ ਪਰਚਾ ਕਰਾਤਾ ਦੋ ਸੌ ਪਚਾਨਵੇਂ ਇਹਦਾ?
ਨਹੀਂ, ਜਿਹੜਾ ਪਰਚਾ ਹੋਇਆ ਆ ਕਿ ਗੁਰਦੁਆਰੇ ਵਿੱਚ ਤੁਸੀਂ ਗਏ ਹੋ ਬਾਈਬਲ ਪੜ੍ਹ ਕੇ ਤਾਂ ਪਰਚਾ ਹੋਇਆ ਆ?
ਬਿਲਕੁਲ ਇਸ ਕਰਕੇ ਹੋਇਆ। ਮੈਂ ਗੁਰਦੁਆਰਾ ਸਾਹਿਬ 'ਚ ਲੰਗਰ ਕਿਉਂ ਖਾਂਦੀ ਆ? ਇਸ ਕਰਕੇ ਹੋਇਆ ਕਿਉਂਕਿ ਦੇਖੋ, ਮੇਰੀ ਵੀਡੀਓ ਨੂੰ ਇਹਨਾਂ ਨੇ ਕੱਟਿਆ ਆ, ਪੰਜ ਥਾਵਾਂ ਤੋਂ ਕੱਟ ਕੇ ਇਹਨਾਂ ਨੇ ਇੱਥੇ ਤੱਕ ਕਿ ਪ੍ਰਗਟ ਸਿੰਘ ਬਾਬਾ ਜੀ ਤੋਂ ਵੀਡੀਓ ਦਿਖਾਈ ਨਹੀਂ, ਬਸ ਆਪਣੇ ਨਾਲ ਆਪਣੇ ਝਾਂਸੇ 'ਚ ਲੈ ਲਿਆ।
ਤੇ ਜਿਹੜਾ ਤੀਜਾ ਪਰਚਾ ਹੋਇਆ ਉਹ ਕਾਹਦੇ ਵਾਸਤੇ ਹੋਇਆ?
ਤੀਜਾ ਪੀਜ਼ਾ ਮੇਰਾ ਤੀਜਾ ਜਿਹੜਾ ਪਰਚਾ ਹੋਇਆ ਮੇਰੇ ਉੱਪਰ ਕੁੱਲੜ ਪੀਜ਼ਾ ਕਰਕੇ ਹੋਇਆ ਹੈ। ਜਦੋਂ ਮੈਂ ਡੀਸੀ ਆਫਿਸ ਦੇ ਬਾਹਰ ਸੱਤਰ ਪ੍ਰਤੀਸ਼ਤ ਆਦਮੀ ਤੀਵੀਂ ਨੂੰ ਮੈਂ ਇਹਦੇ ਖਿਲਾਫ ਬੋਲਿਆ ਸੀਗਾ ਕਿ ਸੱਤਰ ਪ੍ਰਤੀਸ਼ਤ ਆਦਮੀ ਤੀਵੀਂ ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਦੀ ਵੀਡੀਓ ਨਹੀਂ ਪਾ ਸਕਦੇ, ਤਾਂ ਮੈਨੂੰ ਇਹਨਾਂ ਨੇ ਰਾਤੋਂ ਰਾਤ ਉੱਥੋਂ ਦੀ ਚੁਕਾਇਆ ਸੀਗਾ ਅੰਕੁਰ ਨਿਰੂਲਾ ਦੇ ਕਹੇ ਤੇ।
ਪਰ ਇਹ ਸੋਚਣ ਵਾਲੀ ਗੱਲ ਆ, ਇਹ ਤਾਂ ਕੋਈ ਗਲਤ ਸਟੇਟਮੈਂਟ ਹੈ ਵੀ ਨਹੀਂਗਾ।
ਬਸ ਇਹੀ ਗੱਲ ਹੈ ਨਾ, ਗਲਤ ਮੈਂ ਆ।
ਤੇ ਕੁੱਲੜ ਪੀਜ਼ਾ ਵਾਲਿਆਂ ਤੇ ਕਿੰਨੇ ਪਰਚੇ ਕੱਟੇ?
ਅਰੇ ਮੈਂ ਪੁੱਛਦੀ, ਰਮਨਦੀਪ ਉੱਪਰ ਕੁੱਲੜ ਪੀਜ਼ਾ ਵਾਲਿਆਂ ਨੇ ਅਜੇ ਤੱਕ ਪਰਚਾ ਕਰਾਇਆ ਕਿਉਂ ਨਹੀਂ? ਉਹਦੀ ਤੇਰੀ ਦੁਕਾਨ 'ਚ ਪਹੁੰਚਿਆ ਸੀਗਾ, ਚੌਵੀ ਘੰਟੇ ਹੋ ਗਏ, ਕਿਉਂ ਨਹੀਂ ਪਹੁੰਚਿਆ? ਕਿੰਨੂੰ ਬੇਵਕੂਫ ਬਣਾਉਂਦੇ ਆ? ਕਿੰਨੂੰ ਬੇਵਕੂਫ ਬਣਾਉਂਦੇ ਆ? ਮੈਨੂੰ ਨਾ ਬਣਾ, ਮੈਂ ਸੱਚ ਬੋਲ ਰਹੀ ਹਾਂ। ਹੁਣ ਬਚ ਤੇਰੇ ਬਸ ਦੋ ਜਨਵਰੀ ਤੱਕ ਆ ਤੇਰਾ ਬਾਣਾ ਲੱਥੂ ਰਮਨਦੀਪ, ਤੇ ਸਹਿਜ ਅਰੋੜਾ ਤੇਰੀ ਦਾੜੀ ਨਹੀਂ ਰਹਿਣੀ, ਤੇਰੇ ਆ ਜਿਹੜੇ ਵਾਲ ਆ ਨਹੀਂ ਰਹਿਣੇ। ਤੂੰ singh ਔਰ ਕੌਰ ਨਹੀਂ ਆ ਤੁਸੀਂ ਤੁਸੀਂ ਪੰਜਾਬ ਦੇ ਵਿੱਚ ਟਰਾਂਸਪਲਾਂਟ ਕੀਤੇ, ਸਿੱਖੀ ਨੂੰ ਬਦਨਾਮ ਕਰਨ ਵਾਸਤੇ ਬਾਣੇ ਨੂੰ ਟਾਰਗੇਟ ਕੀਤਾ ਏ। ਹੁਣ ਤਾਂ ਤੂੰ ਸਹਿਜ ਅਰੋੜਾ ਤੂੰ ਬਚ ਵੀ ਨਹੀਂ ਸਕਦਾ। ਤੂੰ ਪੰਜਾਹ ਹਜ਼ਾਰ, ਤੂੰ ਐਡਾ ਵੱਡਾ ਐਲੀਗੇਸ਼ਨ ਲਗਾਇਆ, ਪੰਜਾਹ ਹਜ਼ਾਰ ਰੁਪਏ nihang, ਕੋਈ nihang ਸਿੰਘਾਂ ਉੱਪਰ ਹੁਣ ਵਿਸ਼ਵਾਸ ਕਰੂਗਾ? ਕਿਹੜੇ ਐਂਗਲ ਤੋਂ ਕਰੂਗਾ? ਤੁਸੀਂ ਪੂਰੇ ਹਿੰਦੁਸਤਾਨ 'ਚ ਬਦਨਾਮ ਕੀਤਾ ਸਿੱਖੀਜ਼ਮ ਨੂੰ। ਕਿਹੜਾ ਪਰ ਕਿਹੜਾ ਹੈ? ਤੁਸੀਂ ਗਲਤ ਕਰ ਰਹੇ ਆ।
ਜਦੋਂ ਤੁਸੀਂ ਕੁੱਲੜ ਪੀਜ਼ਾ ਦੇ ਅਗੇਂਸਟ ਬੋਲੇ ਸੀ ਤਾਂ ਰਮਨਦੀਪ ਜਿਹੜੀ nihang ਹੈ ਉਹਨਾਂ ਨੇ ਤੁਹਾਡੇ ਤੇ ਪਰਚਾ ਕਰਾਇਆ। ਅੱਜ ਉਹੀ nihang ਰਮਨਦੀਪ ਉਹਨਾਂ ਦੇ ਅਗੇਂਸਟ ਜਾ ਰਹੇ ਆ, ਤਾਂ ਉਹਨਾਂ ਤੇ ਵੀ ਪਰਚਾ ਹੋਣਾ ਚਾਹੀਦਾ।
ਸਾਰੀ ਦੁਨੀਆ ਨੂੰ ਪਤਾ ਹੋਣਾ ਸਭ ਕੁਝ ਚਾਹੀਦਾ, ਪਰ ਪਤਾ ਕਿਉਂ ਨਹੀਂ ਹੋਣਾ? ਕਿਉਂਕਿ ਉਹਨਾਂ ਦੇ ਪਿੱਛੇ ਪਾਵਰ ਆ, ਪੈਸਾ ਹੈ। ਪਾਵਰ ਪਤਾ ਕਿਹੜੀ ਆ? ਅੰਕੁਰ ਨਿਰੂਲਾ, ਆਮ ਆਦਮੀ ਪਾਰਟੀ, ਬਹੁਤ ਸਾਰੀਆਂ ਹੈ। ਮੈਂ ਇੱਕ ਕੁੱਲੜ ਪੀਜ਼ਾ ਤੋਂ ਲੈ ਕੇ ਇੱਕ ਮੁੰਡਾ ਸੀਗਾ ਰਣਜੋਤ singh ਕਰਕੇ, ਠੀਕ ਹੈ, ਮੈਂ ਸੱਚ ਬੋਲਣਾ ਹੈ, ਰਣਜੋਤ singh ਕਰਕੇ ਉਹਨਾਂ ਨੇ ਵੀ ਬੜੀ ਆਵਾਜ਼ ਚੱਕੀ ਹੋਈ ਆ ਕਿ ਕੁੱਲੜ ਪੀਜ਼ਾ ਕਪਲ ਬਹੁਤ ਸਾਰੇ ਡਰਾਮੇ ਕਰ ਰਹੇ ਆ, ਠੀਕ ਹੈ। ਤੇ ਮੈਂ ਉਹਨਾਂ ਤੋਂ ਜਦੋਂ ਫੋਨ ਕੀਤਾ ਸੀ, ਪੁੱਛਿਆ ਕਿ ਪ੍ਰਗਟ singh ਬਾਬਾ ਜੀ ਤੁਹਾਡੀ ਤੁਹਾਡੇ ਨਾਲ ਆ? ਉਹ ਕਹਿੰਦੇ ਹੈਗੇ ਆ। ਤੇ ਮੈਂ ਕਿਹਾ ਫਿਰ ਪ੍ਰਗਟ singh ਬਾਬਾ ਜੀ ਤਾਂ ਰਮਨਦੀਪ ਦੇ ਨਾਲ ਵੀ ਹੈਗੇ ਆ। ਸਪਸ਼ਟੀਕਰਨ ਪੂਰਾ ਦਿੱਤਾ ਕਿ ਇਹ ਰਮਨਦੀਪ ਦੇ ਨਾਲ ਨਹੀਂ। ਫਿਰ ਮੈਂ ਇਹਨਾਂ ਨਾਲ ਕੰਟੈਕਟ ਕੀਤਾ, ਫਿਰ ਮੈਂ ਗੱਲ ਕੀਤਾ। ਬਾਕੀ ਮੈਨੂੰ ਇਹ ਮੈਂ ਇਹਨਾਂ ਨੂੰ ਕੋਈ ਪੈਸੇ ਨਹੀਂ ਤੇ ਮੈਂ ਇਹਨਾਂ ਦੀ ਕੋਈ ਮੈਂ ਇਹਨਾਂ ਨੂੰ ਕੋਈ ਮੈਂ ਜ਼ੋਰ ਨਹੀਂ ਪਾਇਆ। ਇਹ ਬਾਬਾ ਜੀ ਦੇ ਉੱਪਰ ਹੈ, ਬਾਬਾ ਜੀ ਨੂੰ ਜੋ ਡਿਸਾਈਡ ਕਰਨਾ ਹੋਗਾ ਕਰ ਲੈਣ। ਮੇਰੀ ਮੰਗ ਆ ਬਾਣਾ ਲੱਥਣਾ ਚਾਹੀਦਾ ਹੈ, ਜੋ ਕਿ ਰਮਨਦੀਪ ਨੇ ਬਹੁਤ ਅੱਤ ਚੁੱਕੀ ਹੈ, ਪੰਜਾਬ ਦਾ ਮਾਹੌਲ ਖਰਾਬ ਕੀਤਾ। ਇੱਕ ਰਮਨਦੀਪ ਆ, ਇੱਕ ਦੀਪ singh ਖਾਲਸਾ ਹੈਗਾ, ਹੋਰ ਤੀਜੇ ਤੀਜੇ ਨੰਬਰ 'ਤੇ ਸਹਿਜ ਅਰੋੜਾ ਹੈਗਾ, ਠੀਕ ਹੈ। ਸਹਿਜ ਅਰੋੜਾ ਤੇ ਗੁਰਪ੍ਰੀਤ ਕੌਰ, ਇਹ singh ਔਰ ਕੌਰ ਦੇ ਲੱਛਣ ਨਹੀਂ ਆ ਸਿਸਟਰ। ਇਹ singh ਅੱਜ ਇੰਨਾ ਕੁਝ ਹੋਣ ਤੋਂ ਬਾਅਦ ਵੀ ਜੇ ਲੋਕ ਇਹਨੂੰ ਸਪੋਰਟ ਕਰ ਰਹੇ ਆ ਨਾ, ਤਾਂ ਤੁਸੀਂ ਆਪਣੀ ਸਪੋਰਟਾਂ ਲੈ ਕੇ ਚੱਲ ਜਾਓ ਕਿਤੇ, ਸਪੋਰਟਾਂ ਲਓ, ਚੱਲ ਜਾਓ। ਇਹ ਪ੍ਰਮੋਸ਼ਨ ਕਰਦੇ ਨਾ, ਇਹ ਅਸ਼ਲੀਲਤਾ ਨੂੰ ਪ੍ਰਮੋਟ ਕਰਦੇ ਆ, ਇਹ ਗੰਦੀ ਚੀਜ਼ਾਂ, ਨੰਗੇਪਨ ਨੂੰ ਪ੍ਰਮੋਟ ਕਰ ਰਹੇ ਆ, ਧੀਆਂ ਭੈਣਾਂ ਨੂੰ ਚੁੰਨੀ ਨੂੰ ਚੁੰਨੀ ਨੂੰ ਬੰਦ ਕਰਨ ਵਾਸਤੇ ਇਹ ਪ੍ਰਮੋਸ਼ਨ ਦੇ ਰਹੇ ਆ। ਔਰ ਇਹਨਾਂ ਨੂੰ ਸਪੋਰਟ ਪਤਾ ਕੌਣ ਕਰ ਰਿਹਾ ਹੈ? ਬਾਬਾ ਅੰਕੁਰ ਕਰ ਰਿਹਾ ਹੈ, ਜਿਹਦਾ ਮੈਂ ਹਾਈ ਕੋਰਟ 'ਚ ਸਾਰਾ ਕੁਝ ਕੀਤਾ ਹੋਇਆ ਪ੍ਰਬੰਧ, ਕੋਈ ਚੱਕਰ ਨਹੀਂ ਆ।
ਅਸੀਂ ਵਿਨੀਤ ਕੌਰ ਜੀ ਦੇ ਨਾਲ ਗੱਲਬਾਤ ਕੀਤੀ ਤੇ ਇਹਨਾਂ ਦੇ ਅਸੀਂ ਸਾਰੀ ਗੱਲਬਾਤ ਸੁਣੀ, ਤੇ ਅਸੀਂ ਹੁਣ ਗੱਲਬਾਤ ਕਰਾਂਗੇ ਬਾਬਾ ਪ੍ਰਗਟ singh ਖਾਲਸਾ ਜੀ ਦੇ ਨਾਲ ਤੇ ਦੇਖਦੇ ਹਾਂ ਉਹਨਾਂ ਦਾ ਕਹਿਣਾ ਕੀ ਹੈਗਾ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਣ ਵਿਨੀਤ ਕੌਰ ਆਪਣੇ ਕੋਲ ਪਹੁੰਚੀ ਆ। ਇਹ ਅੱਜ ਤੋਂ ਸਾਲ ਡੇਢ ਸਾਲ ਪਹਿਲਾਂ ਜਿਹੜਾ ਮੈਂ ਪਰਚਾ ਕਰਾਇਆ ਸੀ ਉੱਪਰ ਮੈਂ ਹੀ ਕਰਾਇਆ ਸੀਗਾ।
ਉਹ ਪਰਚੇ ਦਾ ਜਿਹੜਾ ਕਾਰਨ ਸੀ, ਸਭ ਤੋਂ ਪਹਿਲਾਂ ਜਿਹੜਾ ਮੁੱਦਾ ਆਇਆ ਸੀਗਾ ਕਿ ਇਹਦੇ ਕੁਛ ਬੋਲ ਸੀਗੇ ਕਿ ਮੈਂ ਗੁਰਦੁਆਰਿਆਂ ਦੇ ਵਿੱਚ ਹਾਂ, ਜੋ ਵੀ ਕੁਛ ਕਰਦੀ ਹਾਂ ਮੈਂ ਕਰਦੀ ਹਾਂ। ਹੁਣ ਪਤਾ ਨਹੀਂ ਮੈਨੂੰ ਤਾਂ, ਮੈਂ ਤਾਂ ਵੀਡੀਓ ਦੇਖੀ ਨਹੀਂ। ਮੇਰੇ ਕੋਲ ਫੌਜਾਂ ਆਈਆਂ, ਰਮਨਦੀਪ ਮੰਗੂ ਮੱਠ ਆਇਆ ਤੇ ਹੋਰ ਵੀ ਨਾਲ ਜਥੇਦਾਰ ਮਹਾਂਕਾਲ ਵੀ ਆਏ ਸੀਗੇ, ਯਾਨੀ ਕਿ ਸੱਤ ਅੱਠ ਜਥੇਦਾਰ ਸੀਗੇ ਨਾਲ। ਜਦੋਂ ਮੇਰੇ ਕੋਲ ਆਏ ਤੇ ਮੈਂ ਜਦੋਂ ਇਹ ਗੱਲ ਸੁਣੀ ਆ, ਮੈਂ ਕੋਈ ਸਬੂਤ ਹੈਗਾ? ਕਹਿੰਦੇ ਸਾਡੇ ਇਹ ਬਾਣੇ ਵਾਲੇ ਤੇ ਸਬੂਤ ਨਹੀਂ ਹੈ। ਹੁਣ ਆਪਾਂ ਆਏ ਆ, ਤੁਸੀਂ ਸਾਡੇ ਤੇ ਭਰੋਸਾ ਤਾਂ ਕਰੋਗੇ ਹੀ, ਇਹ ਆਹ ਗੱਲ ਸਹੀ ਆ। ਮੈਂ ਕਿਹਾ ਚਲੋ ਕੀ ਗੱਲ, ਮੈਂ ਤਾਂ ਇਹਦੀ ਫੋਟੋ ਵੀ ਨਹੀਂ ਵੇਖੀ। ਆਪਾਂ ਇਹ ਗੱਲ ਸੁਣੀ ਆ ਵੀ ਆਹ ਗੱਲ ਕਹੀ ਆ ਵਿਨੀਤ ਕੌਰ ਨੇ, ਤੇ ਉਹਦੇ ਵਿੱਚ ਮੈਂ ਫਿਰ ਥਾਣੇ ਗਿਆ, ਥਾਣੇ ਜਾ ਕੇ ਮੈਂ ਪਰਚਾ ਕਰਾਇਆ ਬਈ ਇਹ 'ਤੇ ਪਰਚਾ।
ਬਾਬਾ ਜੀ, ਰਮਨਦੀਪ ਮੰਗੂ ਮਠ ਕਿਹੜੇ ਦਲ ਤੋਂ ਹੈ, ਕਿਸ ਦਲ ਦਾ ਜਥੇਦਾਰ ਹੈ?
ਉਹ ਕਿਸੇ ਦਲ ਦਾ ਜਥੇਦਾਰ ਨਹੀਂ ਹੈਗਾ। ਕੌਣ ਜਥੇਦਾਰ ਕਹਿੰਦਾ? ਤੁਸੀਂ ਜਥੇਦਾਰ ਕਹਿ ਕੇ ਨਾ ਸਾਡੀ ਜਥੇਦਾਰੀ ਦੀ ਮਿੱਟੀ ਪਲੀਤ ਕਰਦੇ ਹੋ। ਤੁਹਾਨੂੰ ਪਤਾ ਜਥੇਦਾਰ ਕੀ ਹੁੰਦਾ?
ਕੈਮਰਾ ਦੇਖ ਕੇ, ਕੈਮਰਾ ਲੁੱਕ। ਹੂੰ
ਜਿਹੜੇ ਜਥੇਦਾਰ ਹੁੰਦੇ ਆ ਫਰਲੇ ਵਾਲੇ ਹੁੰਦੇ ਆ। ਅਸੀਂ ਨਿਹੰਗ ਸਿੰਘ ਫੌਜ ਆ, ਜਥੇਦਾਰ ਮਹਾਂਕਾਲ ਉਹ ਨਿਹੰਗ ਸਿੰਘ ਹੁੰਦੇ ਆ, ਜਿਹਨਾਂ ਦੇ ਫਰਲਾ ਹੁੰਦਾ ਆ, ਉਹਨੂੰ ਕਹਿੰਦੇ ਜਥੇਦਾਰ।
ਜਿਹੜਾ ਪਰਚਾ ਕਰਾਇਆ ਉਹ ਗਲਤ ਤਰੀਕੇ ਨਾਲ ਕਰਾਇਆ ਗਿਆ ਸੀਗਾ ਜੀ, ਗੁੰਮਰਾਹ ਕਰਕੇ ਤੁਹਾਨੂੰ?
ਦੇਖੋ ਜੀ, ਜਿਹੜਾ ਪਰਚਾ ਕਰਾਇਆ ਮੈਂ ਹੀ ਕਰਾਇਆ, ਜੋ ਮੈਨੂੰ ਦੱਸਿਆ ਗਿਆ। ਤੇ ਜਦੋਂ ਕੋਈ ਚਾਹੇ ਮੰਦਿਰ ਹੋਵੇ, ਚਾਹੇ ਗੁਰਦੁਆਰਾ ਹੋਵੇ, ਚਾਹੇ ਮਸਜਿਦ ਹੋਵੇ, ਆਪਾਂ ਗੱਲ ਕਰੀਏ ਵੀ ਉੱਥੇ ਆਹ ਜਨਾਨੀ ਨੇ ਆਹ ਸ਼ਬਦ ਬੋਲੇ ਆ ਤੇ ਗੁੱਸਾ ਇੱਕ ਵਾਰ ਆਉਂਦਾ ਹੀ ਆ। ਔਰ ਮੈਨੂੰ ਜਦੋਂ ਫੋਨ ਕਰਕੇ ਬੁਲਾਇਆ ਗਿਆ, ਮੈਂ ਗਿਆ, ਮੈਂ ਜਾ ਕੇ ਪਰਚਾ ਕਰਾਇਆ। ਤੇ ਉਸ ਤੋਂ ਬਾਅਦ ਮੈਂ ਇਹਦੀ ਇਨਕੁਆਰੀ ਕੀਤੀ ਆ, ਪੂਰੀ ਇਨਕੁਆਰੀ ਕੀਤੀ ਆ। ਜਦੋਂ ਇਹਦੀ ਮੈਂ ਇਨਕੁਆਰੀ ਕੀਤੀ ਆ ਤੇ ਮੈਂ ਬਾਅਦ ਵਿੱਚ ਮੈਨੂੰ ਬੜਾ ਦੁੱਖ ਲੱਗਾ ਵੀ ਮੈਂ ਇਹ ਕੰਮ ਸਹੀ ਨਹੀਂ ਕੀਤਾ, ਕਿਉਂਕਿ ਮੈਂ ਉਦੋਂ ਪਰਚਾ ਕਰਾਇਆ ਜਦੋਂ ਇਹਦੇ ਬ੍ਰਾਹਮਣ ਦੀ ਮੰਗੂ ਮੱਠ ਦੇ ਬੋਲਾਂ ਦੇ ਵਿੱਚ ਵੀ ਇਹਨੇ ਆਹ ਗੱਲ ਬੋਲੀ ਆ ਵੀ ਮੈਂ ਗੁਰਦੁਆਰੇ ਜਾਂਦੀ ਹਾਂ, ਮੈਂ ਆਹ ਕੰਮ ਕਰਦੀ ਹਾਂ, ਜੋ ਕਰਨਾ ਕਰ ਲਓ।
ਬਾਬਾ ਜੀ,
ਸ਼ਾਇਦ ਇਹਨੂੰ ਭੜਕਾਇਆ ਗਿਆ ਜਾਂ ਭੜਕਾਉਣ ਤੋਂ ਬਾਅਦ ਇਹਨੇ ਵੀਡੀਓ ਪਾਈ ਆ ਜਾਂ ਪਹਿਲਾਂ ਪਾਈ ਆ, ਉਹ ਇਹਨਾਂ ਨੂੰ ਪਤਾ ਹੈ। ਬਿਲਕੁਲ ਅਸੀਂ ਤਾਂ ਕਾਰਵਾਈ ਕਰਾਂਗੇ।
ਕੀ ਕਾਰਵਾਈ ਹੋਊਗੀ ਅਗਲੀ ਤੁਹਾਡੀ?
ਹੁਣ ਤਾਂ ਜਿਹੜੀ ਕਾਰਵਾਈ ਇਹ 'ਤੇ ਕਰਾਈ ਉਹੀ ਹੁਣ ਉਹ 'ਤੇ ਹੋਊਗੀ, ਇਹ ਉਹੀ ਹੋਊਗੀ ਨਾ ਜਿਹੜੀ ਕਾਰਵਾਈ ਇੱਥੇ ਵਿਨੀਤ ਕੌਰ 'ਤੇ ਕਰਵਾਈ ਆ। ਕਿਉਂਕਿ ਹੁਣ ਮੈਂ ਪੰਥ ਜਥੇਬੰਦੀ ਬਾਬਾ ਰਾਜਾ ਰਾਜ ਸਿੰਘ ਦੇ ਨਾਲ ਗੱਲਬਾਤ ਕਰਕੇ, ਕਿਉਂਕਿ ਅੱਜ ਮਹੱਲਾ ਸ਼ਹੀਦੀ ਦਿਹਾੜੇ ਚੱਲਦੇ ਆ, ਇਹ ਮਹੱਲਾ ਨਿਕਲਣ ਦੇ ਬਾਅਦ ਵਿੱਚ ਮੈਂ ਇਹ ਗੱਲ ਕਰਾਂਗਾ ਆਪਣੀ ਪੰਥਕ ਜਥੇਬੰਦੀ ਦੇ ਵਿੱਚ, ਉਹਦੇ ਵਿੱਚ ਰਮਨਦੀਪ ਮੰਗੂ ਮੱਠ ਬੈਠੂਗਾ, ਇਹਨੂੰ ਬਿਠਾਇਆ ਜਾਊਗਾ ਕਿ ਇਹ ਬਾਣੇ ਦੇ ਲਾਇਕ ਹੈ ਜਾਂ ਨਹੀਂ।
ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਮੰਗੂ ਮੱਠ ਨੂੰ?
ਇਹ ਅਸੀਂ ਤਾਂ ਇਹਨੂੰ ਬਿਲਕੁਲ ਘਟੀਆ ਸਮਝਦੇ ਹਾਂ, ਸਾਡੇ ਪੰਥ ਦਾ ਹੀ ਨਹੀਂ ਹੈ।
ਇਹ ਤਾਂ ਗਿਰਗਟ ਆ।
ਇੱਕ ਕੁੱਲੜ ਪੀਜ਼ਾ ਵੱਲੋਂ ਇੱਕ ਕੱਲ੍ਹ ਸਪਸ਼ਟੀਕਰਨ ਦਿੱਤਾ ਗਿਆ ਕਿ ਮੰਗੂ ਮੱਠ ਵੱਲੋਂ ਉਹਦੇ ਤੋਂ ਪੰਜਾਹ ਹਜ਼ਾਰ ਰੁਪਏ ਦੀ ਮੰਗ ਕੀਤੀ ਗਈ।
ਮੈਂ ਇਹ ਵੀਡੀਓ ਮੈਂ ਵੀ ਦੇਖੀ ਆ, ਕੁੱਲੜ ਪੀਜ਼ਾ ਵਾਲੇ ਨੇ ਖੁਦ ਵੀ ਵੀਡੀਓ ਪਾਈ ਆ ਔਰ ਉਹਦੇ ਵਿੱਚ ਮੇਰੀ ਗੱਲ ਹੋਈ ਆ, ਮੇਰੀ ਸਵੇਰੇ ਗੱਲ ਹੋਈ ਆ, ਮੈਨੂੰ ਫੋਨ ਆ ਗਿਆ ਉਹਨੂੰ, ਮੰਗੂ ਮੱਠ ਦਾ ਮੈਨੂੰ ਫੋਨ ਆ ਚੁੱਕਿਆ, ਤਿੰਨ ਵਾਰ ਫੋਨ ਆ ਚੁੱਕਿਆ, ਉਹਦੇ ਨਾਲ ਮੇਰੀ ਗੱਲ ਹੋਈ ਆ।
ਹਾਂਜੀ ਜੀ, ਉਧਰ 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 ਜੀ।
ਮੈਂ ਕਿਹਾ ਤੂੰ ਪੈਸੇ ਕਿਉਂ ਮੰਗੇ? ਕਹਿੰਦਾ ਮੈਂ ਤਾਂ ਮੰਗੇ ਨਹੀਂ। ਮੈਂ ਕਿਹਾ ਉਹ ਕਿੱਦਾਂ ਬੋਲਿਆ? ਉਹਨੂੰ ਮੈਂ ਇਹ ਵੀ ਗੱਲ ਕਹੀ ਆ ਕਿ ਬੰਦਾ ਬਣ ਕੇ ਜਿੱਥੇ ਵੀ ਹੈਗਾ ਮੇਰੇ ਕੋਲ ਦੋ ਤਰੀਕ ਨੂੰ ਆ ਜਾ, ਮੈਂ ਪੰਥਕ ਜਥੇਬੰਦੀ 'ਚ ਬਿਠਾ ਕੇ ਜੋ ਮੈਨੂੰ ਜਥੇਦਾਰ ਸੇਵਾ ਲਾਉਣਗੇ, ਜੋ ਹੁਕਮ ਲਾਉਣਗੇ, ਜਿਹੜੀ ਇਹਦੇ ਖਿਲਾਫ ਸਜ਼ਾ ਲਾਉਣਗੇ ਉਹ ਮੈਂ ਨਿਭਾਊਂਗਾ।
ਠੀਕ ਹੈ ਜੀ।
ਸਾਡੇ ਜਥੇਦਾਰ ਕਹੂੰਗੀ
ਇੱਕ ਇੱਕ ਬਾਬਾ ਜੀ, ਤੁਸੀਂ ਵੀ ਕੁਝ ਕਹਿਣਾ ਚਾਹੁੰਦੇ ਸੀ ਕਿ ਕੋਈ ਬਾਜ ਵਗੈਰਾ ਬਾਰਾ ਦਾ ਕੋਈ ਮੈਟਰ ਸੀਗਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਫਤਿਹ।
ਜਥੇਦਾਰ ਇਕਬਾਲ ਸਿੰਘ ਅੱਲੋਵਾਲੀਆ, ਮੇਨ ਦਸ਼ਮੇਸ਼ ਤਰਨਾ ਦਲ,
ਵਿਨੀਤ ਜੀ, ਤੁਸੀਂ
ਉੱਚੀ ਬੋਲੇ ਥੋੜਾ ਜਿਹਾ।
ਜਥੇਦਾਰ ਬਾਬਾ ਮੇਜਰ ਸਿੰਘ ਦੀ ਫੌਜ ਹੈ।
ਸਰ, ਮੈਂ ਤੁਹਾਨੂੰ ਭੇਜ ਦੂੰਗੀ, ਤੁਸੀਂ ਫੋਟੋ ਖਿੱਚ ਲਓ ਨਾ ਪੋਸੀਬਲ, ਤੁਸੀਂ ਫੋਟੋ,
ਮੰਗੂ ਮੱਠ ਇੱਕ
ਕਾਫੀ ਵਿਵਾਦ।
ਕਿਉਂਕਿ ਪਤਾ ਕੀ ਹੈ, ਮੇਰੇ ਕੋਲ ਘਰ ਪੀਡੀਐਫ ਹੈ।
ਐਵੇਂ ਇੱਕ ਰੀਲਾਂ ਬਣਾਉਣ ਵਾਲਾ ਹੀ Nihang Singh ਫੌਜ ਹੈ।
I could have send you my P D F file.
ਜੇ ਉਹ ਕਿਸੇ ਦਲ ਪੰਥ ਦਾ ਫੌਜ ਹੈ ਤੇ ਆਪਣਾ ਲਾਇਸੈਂਸ, ਕਿਉਂਕਿ ਦਲ ਪੰਥ ਦੇ ਲਾਇਸੈਂਸ ਹੁੰਦੇ ਨੇ, ਉਹ ਆਪਣਾ ਲਾਇਸੈਂਸ ਵਿਖਾਵੇ।
ਘਰ ਹੈ ਮੇਰੇ।
ਤੇ ਜੇ ਉਹ ਕਿਸੇ ਦਲ ਪੰਥ ਦਾ ਹੈ ਤੇ ਆਪਣੇ ਦਲ ਪੰਥ ਵਿੱਚ ਸੇਵਾ ਕਰੇ, ਐਵੇਂ ਕਿਉਂ ਇੱਧਰ ਉੱਧਰ ਤੁਰਿਆ ਫਿਰਦਾ ਹੈ? ਉਹ ਸਾਡੀ ਫੌਜ ਇੱਕ ਆਪਣੇ ਹਰਿਦੁਆਰ ਗਈ ਹੈ ਘੁੰਮਣ ਫਿਰਨ, ਚੱਕਰਵਰਤੀ ਫੌਜ ਹੈ। ਉਹਨਾਂ ਕੋਲੋਂ ਬਾਜ ਖੋਇਆ ਇੱਕ ਉਹਨੇ ਆਪਣਾ ਸਾਡੀ ਫੌਜ ਦਾ, ਨਾਲੇ ਉਹਦਾ ਮੋਬਾਇਲ ਖੋਇਆ, ਨਾਲੇ ਉਹਦਾ ਕੈਸ਼ ਜੇਬ ਚੋਂ ਜੋ ਵੀ ਹੈਗਾ ਸੀ ਕੁਝ ਕੱਢ ਲਿਆ। ਫਿਰ ਦੂਜਾ ਸਭ ਤੋਂ ਜਿਹੜਾ ਉਹਦਾ ਘਟੀਆ ਕੰਮ ਕੀਤਾ ਹੈ ਉਹਨੇ, ਉਹ ਸਾਡੀ ਫੌਜ ਨੂੰ ਉਹਨੇ ਨਸ਼ੀਲੇ ਕੋਈ ਦਵਾਈ ਦੇ ਕੇ ਟ੍ਰੇਨ ਵਿੱਚ ਬਿਠਾ ਦਿੱਤਾ ਹੈ। ਉਹ ਸਾਡਾ ਪਵਨਦੀਪ ਸਿੰਘ ਮੁੰਡਾ ਨੌਜਵਾਨ ਚੌਦਾਂ ਪੰਦਰਾਂ ਦਿਨ ਬਿਮਾਰ ਰਿਹਾ ਹੈ, ਮਰਨ ਕਿਨਾਰੇ ਪਿਆ ਸੀ। ਇਹੋ ਜਿਹੇ ਘਟੀਆ ਕੰਮ ਮੰਗੂ ਮੱਠ ਜੇ ਨਿਹੰਗ ਸਿੰਘ ਫੌਜ ਹੈ ਤੇ ਕਿਉਂ ਕਰਦਾ ਹੈ?
ਫਿਰ ਉਹੋ ਜਿਹੇ ਬੰਦਿਆਂ ਦੇ ਨਾਲ ਤੁਹਾਡਾ ਕੀ ਵਤੀਰਾ ਹੋਣਾ ਚਾਹੀਦਾ ਹੈ ਜੀ ਪੰਥ ਵੱਲੋਂ?
ਉਹਨੂੰ ਬਸ ਉਹੀ ਕਿ ਉਹਦੀ ਨਿਹੰਗ ਸਿੰਘ ਜਿਹੜੀ ਫੌਜ ਹੈ ਨਾ ਬਾਬਾ, ਜੇ ਕੋਈ ਗਲਤੀ ਕਰੇ ਤੇ ਉਹ ਨਿਹੰਗ ਸਿੰਘ ਫੌਜ ਨੂੰ ਘੋੜਿਆਂ ਵਿੱਚ ਸੇਵਾ ਦਿੱਤੀ ਜਾਂਦੀ ਹੈ।
ਜੇ ਬਾਬਾ ਜੀ ਇਹ ਅ- ਅੱਗੇ ਹੋਰ ਹੋਰ ਸਿੱਖਾਂ ਨੂੰ ਵੀ ਇਹ ਇਹ ਸ਼ਖਸ ਤੋਂ ਬਦਨਾਮ ਕਰਦਾ ਚਾਹੁੰਦਾ ਵਾ।
ਉਹ ਬਹੁਤ ਬਦਨਾਮ ਕਰ ਰਿਹਾ ਸਭ ਨੂੰ।
ਹੂੰ।
ਉਹ ਹੋਰ ਕੁਝ ਗੰਦੀਆਂ ਗੁੰਦੀਆਂ ਇਹੋ ਜਿਹੀਆਂ ਕੋਈ ਵੀਡੀਓ ਵੀਡੀਓ ਲੋਕਾਂ ਦੀਆਂ ਮਤਲਬ ਬਹੁਤ ਜਿਹੜੀਆਂ ਆਪੇ ਹੀ ਬਣਾਉਂਦੇ ਤੇ ਆਪੇ ਹੀ ਵਾਇਰਲ ਕਰਦੇ ਨੇ, ਸਾਰਾ ਕੁਝ ਆਪੇ ਕਰਦੇ ਨੇ।
ਹੁਣ ਤੁਸੀਂ ਸਾਡਾ ਦੇਖਦੇ ਹੀ ਹੋ, ਜਿੱਥੇ ਵੀ ਕਿਤੇ ਕਾਰਵਾਈ ਪੈਂਦੀ ਆ ਸਾਡੀ ਧਾਕੜ ਕਾਰਵਾਈ ਉੱਥੇ ਹੀ ਪੈਂਦੀ ਹੈ ਜਿੱਥੇਗਾ ਕੋਈ nihang singh ਨਹੀਂ ਪਹੁੰਚਦਾ, ਚਾਹੇ ਕੋਈ ਪੰਥਕ ਮਸਲਾ ਹੋਵੇ, ਚਾਹੇ ਕਿਸੇ ਧੀ ਦਾ ਮਸਲਾ ਹੋਵੇ, ਚਾਹੇ ਕੋਈ ਸਾਡੇ ਨਿਹੰਗ ਸਿੰਘਾਂ ਵਿੱਚੋਂ ਕਿਸੇ ਦੇ ਉੱਤੇ ਜਾ ਕੇ ਵਾਰਦਾਤ ਕਰੇ। ਦੇਖੋ ਜੀ, ਕਾਨੂੰਨ ਨੂੰ ਅਸੀਂ ਪ੍ਰਸ਼ਾਸਨ ਨੂੰ ਵੀ ਇਹੀ ਗੱਲ ਕਹਿਣੀ ਚਾਹੁੰਦੇ ਹਾਂ, ਜੋ ਵੀ ਇੱਥੋਂ ਦੇ ਮੌਕੇ ਦੇ ਮੌਜੂਦੇ ਦੇ ਜਿਹੜੇ ਇਸ ਪੰਜਾਬ ਦੇ ਵਿੱਚ ਮੁਖੀ ਨੇ, ਚਾਹੇ ਉਹ ਪ੍ਰਧਾਨ ਮੰਤਰੀ ਹੈ, ਚਾਹੇ ਸੀ ਐਮ ਆ, ਕੋਈ ਵੀ ਐਮ ਐਲ ਏ ਅਹੁਦੇਦਾਰ ਨੇ, ਚਾਹੇ ਜਥੇਬੰਦੀਆਂ ਨੇ, ਉਹ ਮੈਂ ਉਹਨਾਂ ਨੂੰ ਇਹੀ ਗੱਲ ਕਹਿਣੀ ਚਾਹੁੰਦਾ ਕਿ ਇਹੋ ਜਿਹੇ ਜਿਹੜੇ ਅਵਾਰਾਗਰਦੀ ਹਲਕਾਏ ਹੋਏ ਕੁੱਤੇ ਤੁਰੇ ਫਿਰਦੇ ਆ ਅਤੇ ਉਹਨਾਂ ਨੂੰ ਤੁਸੀਂ ਆਪਣੇ ਅੰਡਰ ਕਰੋ ਅਤੇ ਇਹਨਾਂ ਨੂੰ ਚੁੱਕ ਕੇ ਜੇਲ੍ਹ ਭੇਜੋ, ਕਿਉਂਕਿ ਹੋਰ ਵੀ ਲੋਕਾਂ ਨੂੰ ਤੰਗ ਪਰੇਸ਼ਾਨ ਨਾ ਕਰਨ।
ਹੋਰ।
ਮੈਂ ਇਹੀ ਬੇਨਤੀ ਕਰਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।